ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਕਰਦੇ ਆ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਆਪਣੇ ਵੀਰਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਤੇ ਉਹਨਾਂ ਦੇ ਕਾਫੀ ਜਿਹੜੇ ਸਵਾਲ ਆ, ਉਹਨਾਂ ਦੇ ਸਵਾਲਾਂ ਦੇ ਜਵਾਬ ਦਵਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਨਾਲ ਦੀ ਨਾਲ ਕੁਝ ਆਪਣੇ ਮੇਨ ਇੰਪੋਰਟੈਂਟ ਟੌਪਿਕ ਜਿਹੜੇ ਉਹਨਾਂ ਦੇ ਬਾਰੇ ਵੀ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਣਾ ਟੌਪਿਕ ਰਹੂਗਾ ਕਿ ਐਮਬੈਸੀ ਦੇ ਵਿੱਚ ਜਦੋਂ ਤੁਸੀਂ ਆਪਣੇ ਪੇਪਰ, ਮਤਲਬ ਕਿ ਆਪਣੀ ਫਾਈਲ ਜਮ੍ਹਾਂ ਕਰਾਉਂਦੇ ਆ, ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜਾ ਉਹ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਤਾਂ ਜੋ ਤੁਹਾਡੀ ਫਾਈਲ ਜਿਹੜੀ ਉਹ ਰਿਜੈਕਟ ਨਾ ਹੋਵੇ ਤੇ ਵੀਜ਼ਾ ਜਿਹੜਾ ਉਹ ਤੁਹਾਡਾ ਲੱਗੇ, ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ। ਤੇ ਨਾਲ ਦੀ ਨਾਲ ਆਪਣੇ ਕੁਝ ਵੀਰਾਂ ਦੇ ਪੇਪਰ ਨਿਕਲੇ ਸੀਗੇ ਕਸੇਰਤਾ, ਨਾਪੋਲੀ, ਤਰੀਨੋ ਦੇ ਵਿੱਚੋਂ, ਤੇ ਤੁਹਾਨੂੰ ਦੱਸਾਂਗੇ ਕਿੰਨੀ ਟਾਈਮਿੰਗ ਤੇ ਜਿਹੜੇ ਇਹ ਪੇਪਰ ਨਿਕਲੇ ਆ। ਤੇ ਇਹਦੇ ਨਾਲ ਨਾਲ ਆਪਾਂ ਗੱਲ ਕਰਾਂਗੇ ਇਟਲੀ ਪੇਪਰ ਹੁਣ ਕਦੋਂ ਭਰ ਹੋਣਗੇ, ਜਿਹੜੇ ਨਵੇਂ ਪੇਪਰ ਆ ਹੁਣ ਕਦੋਂ ਭਰਨੇ ਚਾਹੀਦੇ ਆ। ਤੇ ਏਜੰਟ ਜਿਹੜੇ ਕਹਿੰਦੇ ਹੈਗੇ ਹੁਣ ਵੀ ਆਪਾਂ ਤੁਹਾਡੇ ਪੇਪਰ ਭਰ ਦੇਵਾਂਗੇ, ਪਰ ਹੁਣ ਕੀ ਸਹੀ ਟਾਈਮਿੰਗ ਆ ਪੇਪਰਾਂ ਦੀ, ਕਦੋਂ ਪੇਪਰ ਭਰਨੇ ਚਾਹੀਦੇ ਆ ਜਦੋਂ ਤੁਹਾਡੇ ਪੇਪਰ ਇਹ ਨਿਕਲਣ, ਤੇ ਉਹ ਵੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਸੀਗੇ, ਚੈਨਲ ਨੂੰ ਕਰ ਲਿਓ subscribe Italy immigration update ਦੇ ਲਈ, ਤੇ ਨਾਲ ਦੀ ਨਾਲ ਘੰਟੀ ਵਾਲੇ ਬਟਨ ਨੂੰ ਵੀ ਕਰ ਲਿਓ ਆਲ ਤੇ ਪ੍ਰੈਸ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਤੁਹਾਡਾ ਵੀ ਕੋਈ ਕਮੈਂਟ ਹੈ ਤਾਂ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਆ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕਮੈਂਟ ਦਾ ਵੀ ਜਵਾਬ ਦਵਾਂਗੇ। ਤੇ ਹੁਣ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ, ਜੇਕਰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਣੀ ਆ, ਅਪੁਆਇੰਟਮੈਂਟ ਤੁਹਾਨੂੰ ਮਿਲ ਗਈ ਆ, ਅਪੁਆਇੰਟਮੈਂਟ ਦੀ ਤਰੀਕ ਵੀ ਮਿਲ ਗਈ ਆ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਣ ਦੇ ਲਈ ਜਾਣਾ ਹੈ ਐਮਬੈਸੀ ਦੇ ਵਿੱਚ, ਤਾਂ ਉੱਥੇ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਤੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਦਾ ਧਿਆਨ ਰੱਖਿਆ ਕਰੋ, ਜਦੋਂ ਤੁਹਾਨੂੰ ਜਿਹੜਾ ਇਹ ਨੂਲਾ ਉਸਤਾ ਜਾਰੀ ਹੋ ਜਾਂਦਾ ਆ ਤੇ ਉੱਤੇ ਪੂਰੀ ਚੰਗੀ ਤਰ੍ਹਾਂ ਉਹਦੀ ਡਿਟੇਲ ਦੇਖਿਆ ਕਰੋ, ਡੇਟ ਆਫ ਬਰਥ, ਤੁਹਾਡੇ ਨਾਮ ਦੇ ਜਿਹੜੇ ਸਪੈਲਿੰਗ ਮਿਸਟੇਕ, ਕੋਈ ਇੱਦਾਂ ਦਾ ਕੋਈ ਚੱਕਰ ਤਾਂ ਨਹੀਂ ਹੈਗਾ। ਜੇ ਕੋਈ ਇੱਦਾਂ ਦਾ ਚੱਕਰ ਹੈ ਤਾਂ ਫਾਈਲ ਜਿਹੜੀ ਆਪਣੀ ਨਾ ਜਮ੍ਹਾਂ ਕਰਾਇਆ ਕਰੋ, ਪਹਿਲਾਂ ਇਸ ਚੀਜ਼ ਨੂੰ ਠੀਕ ਕਰਾਇਆ ਕਰੋ, ਉਸ ਤੋਂ ਬਾਅਦ ਜਾ ਕੇ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਇਆ ਕਰੋ ਜਦੋਂ ਇਹ ਨੂਲਾ ਉਸਤਾ ਜਿਹੜਾ ਉਹ ਠੀਕ ਹੋ ਕੇ ਆ ਜਾਂਦਾ ਆ। ਕਿਉਂਕਿ ਜੇਕਰ ਤੁਸੀਂ ਇੱਦਾਂ ਹੀ ਜਮ੍ਹਾਂ ਕਰਾ ਦਿੰਦੇ ਆ ਤਾਂ ਬਾਅਦ ਦੇ ਵਿੱਚ ਇਹਦਾ ਵੀਜ਼ਾ ਰਿਜੈਕਟ ਹੋਣ ਦਾ ਜਿਹੜਾ ਕਾਫੀ ਇੱਕ ਵੱਡਾ ਕਾਰਨ ਬਣ ਜਾਂਦਾ ਆ। ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਐਮਬੈਸੀ ਦੀ ਫਾਈਲ ਹੁੰਦੀ, ਜਿਹੜੀ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਣੀ ਹੁੰਦੀ, ਉਹਦੇ ਵਿੱਚ ਸਾਰੇ ਡਾਕੂਮੈਂਟ ਜਿਹੜੇ ਉਹ ਲਗਾਇਆ ਕਰੋ, ਜਿਵੇਂ ਕਿ ਮਾਲਕ ਦੀ ਡਿਕਰਾਸੀਓਨੀ ਹੋ ਗਈ, ਫੇਸ I D ਹੋ ਗਈ, ਤੇ ਜਿਹੜੇ ਇਟਲੀ ਤੋਂ ਪੇਪਰ ਆਏ ਹੁੰਦੇ ਆ ਨੂਲਾ ਉਸਤਾ, ਇਹ ਸਾਰੇ ਪੇਪਰ ਜਿਹੜੇ ਤੁਸੀਂ ਆਪਣੇ ਨਾਲ ਲੈ ਕੇ ਜਾਇਆ ਕਰੋ। ਤੇ ਉਹਦੇ ਨਾਲ ਨਾਲ travel medical insurance, dummy ticket ਹੋ ਗਈ, ਤੁਹਾਡੀਆਂ ਫੋਟੋਆਂ, ਤੁਹਾਡਾ ਪਾਸਪੋਰਟ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਆਪਣੀਆਂ ਨਾਲ ਲੈ ਕੇ ਜਾਇਆ ਕਰੋ। ਤੇ ਧਿਆਨ ਰੱਖਿਓ, ਇਹ ਡਿਟੇਲ ਜਿਹੜੀ ਆ ਤੁਹਾਡੇ ਪਾਸਪੋਰਟ ਦੇ ਨਾਲ ਮਿਲਣੀ ਚਾਹੀਦੀ ਆ ਤੁਹਾਡੇ ਨੂਲੇ ਉਸਤੇ ਦੀ, ਉਹਦੇ ਸਾਰੇ ਜਿਹੜੇ ਮੈ ਮੈਚਿੰਗ ਹੋਣੇ ਚਾਹੀਦੇ ਆ ਨੇਮ ਤੇ ਉਹਦਾ ਜਿਹੜਾ ਬਾਕੀ ਡੇਟ ਆਫ ਬਰਥ ਆ, ਹੋਰ ਜਿੰਨੇ ਵੀ ਸਪੈਲਿੰਗ ਸਾਰੇ ਓਕੇ ਹੋਣੇ ਚਾਹੀਦੇ ਆ। ਤੇ ਇਸ ਤੋਂ ਬਾਅਦ ਜਿਹੜਾ ਐਪਲੀਕੇਸ਼ਨ ਫੋਰਮ ਆ ਜਿਹੜਾ ਉਹ ਤੁਸੀਂ ਉਹ ਵੀ ਠੀਕ ਤਰੀਕੇ ਨਾਲ ਭਰਿਆ ਕਰੋ। ਉਹਦੇ ਵਿੱਚ ਵੀ ਜੇਕਰ ਕੋਈ ਮਿਸਟੇਕ ਆ ਜਾਂਦੀ ਹੈਗੀ, ਉਹਦੇ ਕਰਕੇ ਕੋਈ ਮਿਸਮੈਚ ਹੋ ਜਾਂਦੀ ਆ, ਤਾਂ ਵੀ ਤੁਹਾਡਾ ਜਿਹੜਾ ਇਹ ਵੀਜ਼ਾ ਰਿਜੈਕਟ ਕੀਤਾ ਜਾ ਸਕਦਾ ਹੈ ਐਮਬੈਸੀ ਦੇ ਵੱਲੋਂ।
ਤੇ ਇੱਕ ਗੱਲ ਦਾ ਹੋਰ ਧਿਆਨ ਰੱਖਿਓ, ਜਿਹੜੇ ਆਪਣੇ ਵੀਰ ਭਰਾ ਜਿਵੇਂ ਕਿ ਹੁਣ ਟੂਰਿਜ਼ਮ ਤੇ ਹੋਟਲ ਸੈਕਟਰ ਦੇ ਵਿੱਚ ਜੁਲਾਈ ਵਾਲੇ ਜਿਹੜੇ ਇਹ ਪੇਪਰ ਭਰੇ ਗਏ ਸੀਗੇ, ਤੇ ਇੱਥੇ ਕਿਤੇ ਤੁਸੀਂ ਜਿਹੜੇ ਆਪਣੇ ਵੀਰਾਂ ਨੇ ਇਹ ਪੇਪਰ ਭਰਾਇਓ ਆ, ਤੁਸੀਂ ਇੱਥੇ ਜਿਹੜਾ ਐਗਰੀਕਲਚਰ ਵਾਲਾ ਕਿਤੇ ਦੂਜਾ ਜਿਹੜਾ ਐਕਸਪੀਰੀਅੰਸ ਹੈ ਉਹ ਨਾ ਲਗਾ ਦਿਓ। ਜੇਕਰ ਤੁਸੀਂ ਇੱਦਾਂ ਲਗਾ ਦੋਗੇ ਤਾਂ ਉਹਦੇ ਨਾਲ ਜਿਹੜਾ ਇਹ ਮਿਸਮੈਚ ਹੋਣ ਦੇ ਕਰਕੇ ਤੁਹਾਡਾ ਜਿਹੜਾ ਇਹ ਵੀਜ਼ਾ ਰਿਜੈਕਟ ਹੋ ਸਕਦਾ ਆ। ਧਿਆਨ ਰੱਖਿਓ, ਜੁਲਾਈ ਮਹੀਨੇ ਵਾਲੇ ਪੇਪਰ ਆ ਜਿਹੜੇ ਇਹ ਹੋਟਲ ਤੇ ਟੂਰਿਜ਼ਮ ਸੈਕਟਰ ਦੇ ਵਿੱਚ ਭਰੇ ਗਏ ਆ, ਨਾ ਕਿ ਐਗਰੀਕਲਚਰ ਵਾਲੇ। ਤੇ ਇਸ ਤੋਂ ਬਾਅਦ ਪਾਸਪੋਰਟ ਦੀ ਜਿਹੜੀ ਤੁਹਾਡੀ ਉਹ ਵੈਲਿਡਿਟੀ ਜਿਹੜੀ ਆ ਉਹ ਵੀ ਕਾਫੀ ਮੈਟਰ ਕਰਦੀ ਆ। ਜਿੰਨੇ ਸਮੇਂ ਦਾ ਤੁਹਾਡਾ ਕੰਮ ਦਾ ਕੰਟਰੈਕਟ ਹੈ, ਜਿੰਨਾ ਤੁਹਾਡਾ ਵੀਜ਼ਾ ਹੈ, ਉਹ ਤੋਂ ਲਗਭਗ ਤਿੰਨ ਚਾਰ ਮਹੀਨੇ ਜਿਹੜੀ ਇਹ ਵੈਲਿਡਿਟੀ ਜ਼ਿਆਦਾ ਚਾਹੀਦੀ ਆ ਤੁਹਾਡੇ ਪਾਸਪੋਰਟ ਦੀ। ਤੇ ਜਦੋਂ ਵੀ ਹੁਣ ਤੁਸੀਂ ਦੋ ਹਜ਼ਾਰ ਛੱਬੀ ਵਾਲੇ ਵੀ ਪੇਪਰ ਭਰਾਉਣੇ ਆ, ਤਾਂ ਪਹਿਲਾਂ ਧਿਆਨ ਰੱਖਿਓ ਤੁਹਾਡਾ ਕਿਤੇ ਪਾਸਪੋਰਟ ਜਿਹੜਾ ਉਹ ਐਕਸਪਾਇਰ ਹੋਣ ਵਾਲਾ ਤਾਂ ਨਹੀਂ ਹੈਗਾ। ਤੇ ਉਹਦੇ 'ਤੇ ਜੇਕਰ ਸਰਨੇਮ ਨੇਮ ਜਿਹੜਾ ਆ ਸਹੀ ਹੈਗਾ ਹੈ ਤਾਂ ਵਧੀਆ ਗੱਲ ਹੈ, ਜੇਕਰ ਉੱਥੇ ਸਰਨੇਮ ਨਹੀਂ ਲੱਗਾ ਤਾਂ ਉਹ ਵੀ ਤੁਸੀਂ ਜਿਹੜਾ ਲਗਵਾ ਸਕਦੇ ਆ। ਤੇ ਜੇਕਰ ਵੈਲਿਡਿਟੀ ਘੱਟ ਆ ਤਾਂ ਤਾਂ ਵੀ ਤੁਸੀਂ ਉਹਨੂੰ ਰੀਨਿਊ ਕਰਵਾ ਸਕਦੇ ਆ, ਜਿਹਦੇ ਨਾਲ ਜੇਕਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੇ ਪੇਪਰ ਭਰਵਾਉਣੇ ਆ ਤਾਂ ਫਿਰ ਜਿਹੜਾ ਹੈ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਤੇ ਜਿਹੜੇ ਵੀਰਾਂ ਦੇ ਇਸ ਵਾਰ ਪੇਪਰ ਨਹੀਂ ਨਿਕਲੇ, ਤਾਂ ਤੁਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਫਿਰ ਆਪਣੇ ਪੇਪਰ ਜਿਹੜੇ ਆ ਪਰ ਜ਼ਰੂਰ ਭਰਵਾਇਓ, ਕਿਉਂਕਿ ਹੁਣ ਇਸ ਵਾਰ ਜੇ ਨਹੀਂ ਵੀ ਨਿਕਲੇ ਤਾਂ ਹੁਣ ਇਹਦੇ ਉੱਤੇ ਆਸ ਨਾ ਰੱਖਿਓ। ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ 'ਚ ਜਿਹੜੇ ਨਵੇਂ ਪੇਪਰ ਖੁੱਲ੍ਹਣੇ ਤਾਂ ਉਸ ਵੇਲੇ ਤੁਸੀਂ ਆਪਣੇ ਪੇਪਰ ਜਿਹੜੇ ਇਹ ਭਰਵਾ ਸਕਦੇ ਆ। ਤੇ ਬਾਕੀ ਵੇਟ ਕਰੋ, ਹਜੇ ਪੇਪਰ ਨਿਕਲ ਰਹੇ ਆ, ਕਾਫੀ ਵੀਰਾਂ ਦੇ ਜਿਹੜੇ ਇਹ ਪੇਪਰ ਨਿਕਲ ਵੀ ਰਹੇ ਆ। ਤੇ ਇੱਥੇ ਆਪਾਂ ਤੁਹਾਡੇ ਨਾਲ ਹੁਣ ਸ਼ੇਅਰ ਕਰਦੇ ਹਾਂ, ਇੱਕ ਆਪਣੇ ਵੀਰ ਦੇ ਕਸੇਰਤੇ ਤੋਂ ਪੇਪਰ ਨਿਕਲੇ ਸੀਗੇ, ਟਾਈਮਿੰਗ ਸੀਗੀ ਨੌ ਵੱਜ ਕੇ ਤਿੰਨ ਮਿੰਟ ਤੇ ਪੰਜਾਹ ਸੈਕਿੰਡ, ਤੇ ਉਹਨਾਂ ਦੇ ਪੇਪਰ ਜਿਹੜੇ ਨਿਕਲੇ ਹੈਗੇ ਆ ਜੀ ਕਸੇਰਤੇ ਦੇ ਵਿੱਚੋਂ। ਤੇ ਉਸ ਤੋਂ ਬਾਅਦ ਇੱਕ ਆਪਣੇ ਵੀਰ ਦੇ ਨਿਕਲੇ ਸੀਗੇ ਨਾਪੋਲੀ ਤੋਂ, ਟਾਈਮਿੰਗ ਸੀਗੀ ਨੌ ਵੱਜ ਕੇ ਇੱਕ ਮਿੰਟ ਤੀਹ ਸੈਕਿੰਡ, ਤੇ ਵੀਰ ਦੇ ਪੇਪਰ ਨਿਕਲੇ ਸੀਗੇ ਨਾਪੋਲੀ ਤੋਂ। ਤੇ ਹੋਰ ਵੀ ਆਪਣੇ ਕਾਫੀ ਵੀਰ ਆ ਜਿਨ੍ਹਾਂ ਦੇ ਹੁਣ ਪੇਪਰ ਨਿਕਲੇ ਆ, ਤੇ ਤਰੀਨੋ ਤੋਂ ਵੀ ਇੱਕ ਆਪਣੇ ਵੀਰ ਦੇ ਪੇਪਰ ਨਿਕਲੇ ਸੀਗੇ, ਤੇ ਇਹਨਾਂ ਦੀ ਆਪਾਂ ਨੂੰ ਟਾਈਮਿੰਗ ਜਿਹੜੀ ਉਹ ਨਹੀਂ ਪਤਾ, ਪਰ ਪੇਪਰ ਜਿਹੜੇ ਨਿਕਲ ਰਹੇ ਆ, ਤੁਸੀਂ ਵੇਟ ਕਰੋ। ਤੇ ਇਸ ਸਮੇਂ ਦੇ ਵਿੱਚ ਹੁਣ ਪੰਦਰਾਂ ਅਗਸਤ ਨੂੰ ਛੁੱਟੀਆਂ ਜਿਹੜੀਆਂ ਇਹ ਸ਼ੁਰੂ ਹੋ ਗਈਆਂ, ਪੰਦਰਾਂ ਅਗਸਤ ਨੂੰ ਜਿਹੜਾ ਮੇਨ ਫੇਸਤਾ ਹੈ ਇਟਲੀ ਦੇ ਵਿੱਚ, ਤੇ ਉਸ ਤੋਂ ਬਾਅਦ ਵੀ ਹੁਣ ਅਗਸਤ ਦੇ ਵਿੱਚ ਜਿਹੜਾ ਇਹ ਕੰਮ ਘੱਟ ਚੱਲ ਰਿਹਾ ਆ, ਪੇਪਰਾਂ ਦਾ ਪ੍ਰੋਸੈਸਿੰਗ ਜਿਹੜੀ ਸਲੋ ਆ, ਤੇ ਅਗਲੇ ਮਹੀਨੇ ਸਤੰਬਰ ਦੇ ਵਿੱਚ ਫਿਰ ਇਹ ਪੇਪਰ ਆ ਤੇਜ਼ ਰਫ਼ਤਾਰ ਦੇ ਨਾਲ ਨਿਕਲਣੇ ਸ਼ੁਰੂ ਹੋ ਜਾਣੇ ਆ। ਤੇ ਜੇਕਰ ਹੁਣ ਆਪਾਂ ਦੇਖੀਏ ਕਿ ਹੁਣ ਤੁਹਾਨੂੰ ਕਦੋਂ ਇਟਲੀ ਦੇ ਪੇਪਰ ਭਰਾਉਣੇ ਚਾਹੀਦੇ ਆ ਤਾਂ ਜੋ ਤੁਹਾਡੇ ਪੇਪਰ ਜਲਦੀ ਨਿਕਲਣ, ਤੇ ਇੱਥੇ ਹੁਣ ਤੁਹਾਨੂੰ ਜਿਹੜਾ ਦੋ ਹਜ਼ਾਰ ਛੱਬੀ ਦੀ ਵੇਟ ਕਰਨੀ ਚਾਹੀਦੀ ਹੈ, ਕਿਉਂਕਿ ਦੋ ਹਜ਼ਾਰ ਪੱਚੀ ਵਾਲਾ ਹੁਣ ਲਗਭਗ ਕੋਟਾ ਜਿਹੜਾ ਉਹ ਕੰਪਲੀਟ ਹੋ ਚੁੱਕਾ ਹੈ। ਹੋਰ ਨਵੇਂ ਪੇਪਰ ਜਿਹੜੇ ਉਹ ਨਹੀਂ ਭਰ ਹੋਣੇ। ਜਿਹੜੇ ਪੇਪਰ ਪਹਿਲਾਂ ਭਰੇ ਗਏ ਸੀਗੇ, ਟਾਈਮਿੰਗ 'ਤੇ ਭਰੇ ਗਏ ਸੀਗੇ, ਸਹੀ ਤਰੀਕ ਨੂੰ ਭਰੇ ਗਏ ਸੀ, ਉਹ ਪੇਪਰ ਜਿਹੜੇ ਜ਼ਰੂਰ ਨਿਕਲੂਗੇ। ਪਰ ਜੇਕਰ ਹੁਣ ਤੁਸੀਂ ਨਵੇਂ ਪੇਪਰ ਭਰ ਰਹੇ ਆ, ਹੁਣ ਨਵੀਆਂ ਫਾਈਲਾਂ ਆਪਣੀਆਂ ਤਿਆਰ ਕਰਵਾਉਣੀਆਂ, ਤਾਂ ਉਹ ਜ਼ਰੂਰ ਨਾ ਕਰਵਾਇਓ, ਕਿਉਂਕਿ ਪੇਪਰ ਜਿਹੜੇ ਹੁਣ ਨਹੀਂ ਨਿਕਲਣੇ। ਸਾਰਾ ਕੋਟਾ ਹੁਣ ਲਗਭਗ ਕੰਪਲੀਟ ਹੋ ਚੁੱਕਾ ਹੈ। ਜਿੰਨੇ ਪੇਪਰ ਨਿਕਲਣੇ ਸੀਗੇ, ਜਿੰਨੇ ਪੇਪਰ ਭਰ ਹੋਣੇ ਸੀਗੇ, ਉਹ ਭਰ ਹੋ ਚੁੱਕੇ ਆ। ਜਿਹੜੇ ਪੇਪਰ ਹਜੇ ਤੱਕ ਨਹੀਂ ਨਿਕਲੇ, ਉਹਨਾਂ ਦੇ ਚਾਂਸ ਹੈਗੇ ਆ ਨਿਕਲਣ ਦੇ। ਤੇ ਜੇਕਰ ਹੁਣ ਕਹਿੰਦੇ ਹੈਗੇ ਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਨਵੇਂ ਪੇਪਰ ਭਰਵਾਉਣੇ ਆ, ਤਾਂ ਹੁਣ ਨਾ ਭਰਵਾਇਓ, ਪੇਪਰ ਨਿਕਲਣ ਦੇ ਚਾਂਸ ਜਿਹੜੇ ਬਹੁਤ ਘੱਟ ਆ।
ਤੇ ਇੱਥੇ ਜੇਕਰ ਹੁਣ ਆਪਣੇ ਤੁਸੀਂ ਨਵੇਂ ਪੇਪਰ ਭਰਵਾਉਣੇ ਹੈਗੇ ਆ, ਤਾਂ ਦੋ ਹਜ਼ਾਰ ਛੱਬੀ ਫਰਵਰੀ ਮਹੀਨੇ ਦੀ ਵੇਟ ਕਰੋ। ਦੋ ਹਜ਼ਾਰ ਛੱਬੀ ਫਰਵਰੀ ਮਹੀਨੇ ਦੇ ਵਿੱਚ ਇਹ ਫਿਰ ਪੇਪਰ ਜਿਹੜੇ ਆ ਕਲਿੱਕ ਹੋਣਗੇ ਤੇ ਇਹਨਾਂ ਦੇ ਜਿਹੜੇ ਪੇਪਰਾਂ ਦੀਆਂ ਫਾਈਲਾਂ ਤਿਆਰ ਹੋਣਗੀਆਂ, ਨਵੰਬਰ ਤੋਂ ਦਸੰਬਰ ਮਹੀਨੇ ਦੇ ਵਿੱਚ ਤਿਆਰ ਹੋਣਗੀਆਂ। ਤੇ ਜਦੋਂ ਸਰਕਾਰ ਵੱਲੋਂ ਅਫੀਸ਼ੀਅਲੀ ਇਸ ਬਾਰੇ ਅਪਡੇਟ ਆਉਂਦੀ, ਤਾਂ ਆਪਾਂ ਜਿਹੜੀ ਉਹ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਤੇ ਦੋ ਹਜ਼ਾਰ ਪੱਚੀ ਵਾਲੇ ਪੇਪਰਾਂ ਨੂੰ ਹੁਣ ਭੁੱਲ ਜਾਓ, ਦੋ ਹਜ਼ਾਰ ਛੱਬੀ ਵਾਲੇ ਪੇਪਰਾਂ ਦੀ ਤਿਆਰੀ ਕਰੋ। ਤੇ ਇਸ ਤੋਂ ਬਾਅਦ ਆਪਣੇ ਕਾਫੀ ਵੀਰਾਂ ਨੇ ਜਿਹਨਾਂ ਨੇ ਕਮੈਂਟ ਕੀਤੇ ਸੀਗੇ ਵੀਡੀਓ ਦੇ ਵਿੱਚ, ਤੇ ਹੁਣ ਆਪਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਦਵਾਂਗੇ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈਗਾ, ਤਾਂ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰ ਸਕਦੇ ਆ। ਇੱਥੇ ਜਿਹੜੀ ਵੀ ਕੰਟਰੀ ਨੂੰ ਤੁਸੀਂ ਜਾਣਾ ਚਾਹੁੰਦੇ ਆ, ਤਾਂ ਉੱਥੇ ਦੀ ਲੈਂਗੁਏਜ ਜਿਹੜੀ ਉਹ ਆਉਣੀ ਤੁਹਾਨੂੰ ਬਹੁਤ ਜ਼ਰੂਰੀ ਆ। ਤੇ ਜੇਕਰ ਤੁਸੀਂ ਇਟਲੀ ਨੂੰ ਆਉਣਾ, ਤਾਂ ਇਟਾਲੀਅਨ ਲੈਂਗੁਏਜ ਤੁਹਾਨੂੰ ਆਉਣੀ ਬਹੁਤ ਜ਼ਰੂਰੀ ਆ। ਤੇ ਇਹਦੇ ਲਈ ਤੁਸੀਂ ਸਾਡਾ YouTube ਦੇ ਉੱਤੇ ਇਟਾਲੀਅਨ ਪੰਜਾਬੀ ਛੇ ਸੌ ਨਾਂ ਤੋਂ ਚੈਨਲ ਜਿਹੜਾ ਸਬਸਕ੍ਰਾਈਬ ਕਰਕੇ ਉੱਥੋਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਪੰਜਾਬੀ ਤੇ ਇੰਗਲਿਸ਼ ਲੈਂਗੁਏਜ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਉਹ ਸਿੱਖ ਸਕਦੇ ਆ। ਤੇ ਇੱਥੇ ਸਭ ਤੋਂ ਪਹਿਲਾ ਕਮੈਂਟ ਹੈਗਾ ਜੀ ਰਾਜਨ ਕੁਮਾਰ ਵੱਲੋਂ। ਕਹਿੰਦੇ, ਹੈਲੋ, ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ, ਕੀ ਹਾਲ ਨੇ? ਕਹਿੰਦੇ, ਮੇਰੇ ਸਾਲ ਵਾਲੇ ਪੇਪਰ ਬੀ ਟਵੰਟੀ ਟਵੰਟੀ ਕਹਿੰਦੇ ਸਲੇਰਨੋ ਤੋਂ ਭਰ ਹੋਏ ਸੀਗੇ, ਸਲਿੱਪ ਵੀ ਹੈਗੀ ਆ ਤੇ ਨੌ ਵੱਜ ਕੇ ਦੋ ਮਿੰਟ ਤੇ ਕਹਿੰਦੇ ਕਲਿੱਕ ਹੋਏ ਸੀਗੇ। ਦੱਸਿਓ, ਕਹਿੰਦੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ ਸਲੇਰਨੋ ਤੋਂ? ਕਹਿੰਦੇ ਕੀ ਪ੍ਰੋਸੈਸ ਇਹ ਸਲੋ ਚੱਲ ਰਿਹਾ ਆ? ਤੇ ਹਾਂਜੀ, ਇੱਥੇ ਪ੍ਰੋਸੈਸ ਦੀ ਗੱਲ ਕਰ ਲਈਏ, ਅਗਸਤ ਮਹੀਨਾ ਹੈ, ਛੁੱਟੀਆਂ ਦਾ ਮਹੀਨਾ ਹੈ, ਪ੍ਰੋਸੈਸ ਜਿਹੜਾ ਇਹ ਕਾਫੀ ਸਲੋ ਚੱਲ ਰਿਹਾ ਆ, ਪਰ ਪੇਪਰ ਜਿਹੜੇ ਉਹ ਨਿਕਲ ਰਹੇ ਆ। ਤੇ ਇੱਥੇ ਜੇਕਰ ਆਪਾਂ ਗੱਲ ਕਰ ਲਈਏ, ਤੁਹਾਡੇ ਸਾਲ ਵਾਲੇ ਪੇਪਰ ਸੀਗੇ ਸਲੇਰਨੋ ਤੋਂ, ਜਿਹੜਾ ਆ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਦੇ ਕਰੀਬ ਕੋਟਾ ਹੁੰਦਾ ਸਾਲ ਵਾਲੇ ਪੇਪਰਾਂ ਦਾ। ਤੇ ਟਾਈਮਿੰਗ ਤੁਹਾਡੀ ਨੌ ਵੱਜ ਕੇ ਦੋ ਮਿੰਟ ਬਿਲਕੁਲ ਸਹੀ ਟਾਈਮਿੰਗ ਹੈ, ਪੇਪਰ ਜਿਹੜੇ ਉਹ ਤੁਹਾਡੇ ਜ਼ਰੂਰ ਨਿਕਲੂਗੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਪਵਨ ਕੁਮਾਰ ਵੱਲੋਂ। ਕਹਿੰਦੇ, ਕੋਜ਼ੈਂਜ਼ਾ ਸਿਟੀ ਤੋਂ ਪੇਪਰ ਨਿਕਲਣੇ ਸ਼ੁਰੂ ਹੋ ਗਏ? ਹਾਂਜੀ, ਬਿਲਕੁਲ, ਪੇਪਰ ਜਿਹੜੇ ਨਿਕਲ ਰਹੇ ਆ, ਲਗਭਗ ਸਾਰਿਆਂ ਜ਼ਿਲ੍ਹਿਆਂ ਦੇ ਵਿੱਚੋਂ ਇਹ ਪੇਪਰ ਨਿਕਲਣੇ ਜਿਹੜੇ ਆ ਸ਼ੁਰੂ ਹੋ ਚੁੱਕੇ ਆ। ਤੇ ਜੇਕਰ ਤੁਹਾਡੇ ਪੇਪਰਾਂ ਦੀ ਟਾਈਮਿੰਗ ਜਿਹੜੀ ਬਿਲਕੁਲ ਸਹੀ ਸੀਗੀ ਤੇ ਸਹੀ ਤਰੀਕ ਨੂੰ ਤੁਹਾਡੇ ਪੇਪਰ ਭਰੇ ਗਏ ਸੀਗੇ, ਤਾਂ ਤੁਹਾਨੂੰ ਜਿਹੜੀ ਉਹ ਵੇਟ ਕਰਨੀ ਚਾਹੀਦੀ ਆ, ਪੇਪਰ ਜਿਹੜੇ ਜ਼ਰੂਰ ਨਿਕਲੂਗੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਰਾਜਨੇਸ਼ ਕੁਮਾਰ ਵੱਲੋਂ। ਕਹਿੰਦੇ, ਚਾਰ ਜੁਲਾਈ ਦੀ ਅਪੁਆਇੰਟਮੈਂਟ ਸੀ ਵੀਰ, ਤੇ ਦਿੱਲੀ ਐਮਬੈਸੀ ਦੇ ਵਿੱਚ ਪੇਪਰ ਜਿਹੜੇ ਆ ਜਮ੍ਹਾਂ ਹੋਏ ਸੀਗੇ, ਕਹਿੰਦੇ ਪਰ ਵੀਜ਼ਾ ਜਿਹੜਾ ਉਹ ਹਜੇ ਤੱਕ ਨਹੀਂ ਆਇਆ। ਤੇ ਇੱਥੇ ਜੇਕਰ ਚਾਰ ਜੁਲਾਈ ਨੂੰ ਤੁਹਾਡੇ ਪੇਪਰ ਜਮ੍ਹਾਂ ਹੋਏ ਸੀਗੇ, ਲਗਭਗ ਡੇਢ ਕੁ ਮਹੀਨਾ ਹੀ ਹਜੇ ਤੁਹਾਨੂੰ ਹੋਇਆ ਆ, ਤੇ ਇੱਥੇ ਵੀਜ਼ਾ ਲੱਗਣ ਨੂੰ ਹਜੇ ਹੁਣ ਜਿਹੜਾ ਕਾਫੀ ਜਿਹੜਾ ਸਮਾਂ ਲੱਗ ਰਿਹਾ, ਕਿਉਂਕਿ ਅੰਬੈਸੀ ਦੇ ਵਿੱਚ ਵੀ ਕਾਫੀ ਰਸ਼ ਆ। ਤੇ ਲਗਭਗ ਤਿੰਨ ਮਹੀਨੇ ਘੱਟੋ ਘੱਟ ਤੁਸੀਂ ਵੇਟ ਕਰੋ, ਫਿਰ ਜੇਕਰ ਤੁਹਾਡਾ ਵੀਜ਼ਾ ਨਹੀਂ ਲੱਗਦਾ, ਫਿਰ ਤੁਸੀਂ ਅੰਬੈਸੀ ਵਾਲਿਆਂ ਦੇ ਨਾਲ ਸਿੱਧਾ ਜਾ ਕੇ ਜਿਹੜਾ ਉੱਥੇ ਡਾਇਰੈਕਟ ਉਹਨਾਂ ਨਾਲ ਗੱਲਬਾਤ ਕਰ ਸਕਦੇ ਆ, ਜਾਂ ਫਿਰ ਉਹਨਾਂ ਨੂੰ ਮੇਲ ਵੀ ਭੇਜ ਸਕਦੇ ਆ। ਆਪਾਂ ਜਿਹੜੀ ਈਮੇਲ ਤੁਹਾਨੂੰ ਉਹ ਸ਼ੇਅਰ ਕਰ ਦੇਵਾਂਗੇ ਅੰਬੈਸੀ ਵਾਲਿਆਂ ਦੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਿਮਰਤ ਪਤਵਾਰ ਵੱਲੋਂ। ਕਹਿੰਦੇ, ਵੀਰ ਜੀ, ਅੱਜ ਮੇਲ ਆਈ ਸੀਗੀ ਸਾਡੇ ਮਾਲਕ ਨੂੰ ਤੇ ਉਹਨੇ ਯੈਸ ਕਰ ਦਿੱਤੀ ਹੈ, ਹੁਣ ਕਹਿੰਦੇ ਵੀਜ਼ਾ ਕਿੰਨੇ ਕੁ ਟਾਈਮ ਤੱਕ ਆ ਸਕਦਾ ਆ? ਤੇ ਇੱਥੇ ਜਦੋਂ ਤੁਹਾਡਾ ਮੇਲ ਮਾਲਕ ਕਨਫਰਮ ਕਰ ਦਿੰਦਾ ਹੈ, ਉਸ ਤੋਂ ਬਾਅਦ ਹਫਤਾ ਦੋ ਹਫ਼ਤੇ ਦੇ ਵਿੱਚ ਜਿਹੜਾ ਇਹ ਤੁਹਾਡਾ ਵੀਜ਼ਾ ਲੱਗ ਕੇ ਆ ਜਾਂਦਾ ਆ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਹਰਪ੍ਰੀਤ ਘੁੰਮਣ ਵੱਲੋਂ। ਕਹਿੰਦੇ ਭਾਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਭਾਜੀ ਮੇਰੇ ਪੇਪਰ ਦਸ ਇੱਕ ਦੋ ਹਜ਼ਾਰ ਪੱਚੀ ਨੂੰ ਨਿਕਲੇ ਸੀਗੇ ਤੇ ਕਹਿੰਦੇ ਨੌਂ ਮਹੀਨੇ ਵਾਲੇ ਇਹ ਪੇਪਰ ਸੀਗੇ ਤੇ ਕਹਿੰਦੇ ਅਪੁਆਇੰਟਮੈਂਟ ਮਿਲੀ ਸੀਗੀ ਬਾਰਾਂ ਛੇ ਦੋ ਹਜ਼ਾਰ ਪੱਚੀ ਨੂੰ। ਤੇ ਕਹਿੰਦੇ ਮੈਂ B F S global Delhi ਦੇ ਵਿੱਚ ਗਿਆ ਸੀਗਾ ਤੇ ਉੱਥੇ ਸਾਰਾ ਕੁਝ ਕਹਿੰਦੇ ਵਧੀਆ ਹੋ ਗਿਆ ਸੀਗਾ। ਕਹਿੰਦੇ ਪਰ ਹੁਣ ਸੱਠ ਦਿਨ ਹੋ ਗਏ ਆ ਪਾਸਪੋਰਟ ਜਮ੍ਹਾਂ ਕਰਾਏ ਨੂੰ, ਪਰ ਕੋਈ ਵੀ ਜਿਹੜੀ ਮੇਲ ਵੀ ਨਹੀਂ ਆਈ ਤੇ ਕਹਿੰਦੇ ਨਾ ਤਾਂ ਕੋਈ ਮੈਸੇਜ ਵਗੈਰਾ ਆਇਆ। ਤੇ ਕਹਿੰਦੇ ਜਦੋਂ ਆਪਾਂ ਟਰੈਕ ਕਰੀਦਾ ਤੇ ਉੱਥੇ ਲਿਖਿਆ ਆ ਰਿਹਾ ਆ ਪ੍ਰੋਸੈਸ ਔਨ ਅੰਬੈਸੀ। ਤੇ ਕਹਿੰਦੇ ਇਹਦੇ ਬਾਰੇ ਦੱਸਿਓ ਭਾਜੀ। ਤੇ ਇੱਥੇ ਜੇਕਰ ਆਪਾਂ ਦੇਖ ਲਈਏ, ਹਜੇ ਤੁਹਾਨੂੰ ਦੋ ਮਹੀਨੇ ਹੋਏ ਹੈਗੇ ਆਪਣੀ ਫਾਈਲ ਜਮ੍ਹਾਂ ਕਰਾਈ ਨੂੰ ਤੇ ਵੀਜ਼ਾ ਜਿਹੜਾ ਲਗਭਗ ਤਿੰਨ ਮਹੀਨੇ ਦੇ ਵਿੱਚ ਵਿੱਚ ਇਹ ਆ ਰਿਹਾ ਆ। ਤੇ ਬਾਕੀ ਡਿਪੈਂਡ ਕਰਦਾ ਅੰਬੈਸੀ ਦੇ ਵਿੱਚ, ਜਿਵੇਂ ਕਿ ਦਿੱਲੀ, ਉੱਥੇ ਕਾਫੀ ਜ਼ਿਆਦਾ ਰਸ਼ ਵੀ ਹੁੰਦਾ ਆ ਤੇ ਤੁਹਾਨੂੰ ਥੋੜ੍ਹਾ ਜਿਹਾ ਹੋਰ ਵੇਟ ਕਰਨ ਦੀ ਲੋੜ ਆ, ਤੁਸੀਂ ਵੇਟ ਕਰੋ। ਤਿੰਨ ਮਹੀਨੇ ਜੇਕਰ ਹੋ ਜਾਂਦੇ ਆ, ਤੁਹਾਡਾ ਵੀਜ਼ਾ ਨਹੀਂ ਆਉਂਦਾ, ਤਾਂ ਤੁਸੀਂ ਫਿਰ ਡਾਇਰੈਕਟ ਅੰਬੈਸੀ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਆ। ਤੇ ਆਪਾਂ ਥੋੜ੍ਹਾ ਜਿਹਾ ਅੱਗੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੇਲ ਵੀ, ਜਿਹੜੀ ਈਮੇਲ ਆ ਤੁਹਾਡੇ ਅੰਬੈਸੀ ਦੀ, ਤੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੁਸੀਂ ਉੱਥੇ ਵੀ ਜਿਹੜੀ ਉਹਨਾਂ ਨਾਲ ਗੱਲਬਾਤ ਕਰ ਸਕਦੇ ਆ ਤੇ ਮੇਲ ਵੀ ਭੇਜ ਸਕਦੇ ਆ ਅੰਬੈਸੀ ਵਾਲਿਆਂ ਨੂੰ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਹੈਪੀ। ਕਹਿੰਦੇ ਬਾਈ ਜੀ ਦੱਸਿਓ, ਅੰਬੈਸੀ ਦੇ ਅੰਦਰ ਕਹਿੰਦੇ ਫੀਸ ਲੱਗਦੀ ਹੈ ਕੈਸ਼ ਜਾਂ ਫਿਰ ਔਨਲਾਈਨ ਪੇਮੈਂਟ ਹੁੰਦੀ ਆ? ਤੇ ਇੱਥੇ ਜੇ ਆਪਾਂ ਅੰਬੈਸੀ ਦੀ ਗੱਲ ਕਰ ਲਈਏ ਦਿੱਲੀ, ਭਾਵੇਂ ਉਹ ਬੀ ਐਫ ਐਸ ਚੰਡੀਗੜ੍ਹ ਆ ਜਾਂ ਆਪਣਾ ਜਿਹੜਾ ਹੈਗਾ ਜਲੰਧਰ, ਤੇ ਇੱਥੇ ਜਿਹੜੀ ਤੁਹਾਡੀ ਅੰਬੈਸੀ ਫੀਸ ਆ ਉਹ ਜਮ੍ਹਾਂ ਹੁੰਦੀ ਹੈਗੀ ਆ ਜੀ ਬਾਏ ਕੈਸ਼। ਤੇ ਜਿਹੜੀ ਫੀਸ ਆ ਗਿਆਰਾਂ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਈਏ ਦੇ ਵਿੱਚ ਜਿਹੜੀ ਇਹ ਹੋ ਸਕਦੀ ਆ। ਤੇ ਬਾਕੀ ਇਹ ਡਿਪੈਂਡ ਕਰਦੀ ਹੈਗੀ ਯੂਰੋ ਦਾ ਰੇਟ ਜਿਹੜਾ ਕੀ ਚੱਲ ਰਿਹਾ ਹੈ, ਜੇਕਰ ਘੱਟ ਵੱਧ ਆ ਤੇ ਉਹਦੇ ਹਿਸਾਬ ਦੇ ਨਾਲ ਇਹ ਘੱਟ ਵੱਧ ਹੋ ਸਕਦੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਨਬੂ ਬਾਰਨ। ਕਹਿੰਦੇ ਹੈਲੋ ਭਾਜੀ, ਬਲੂ ਕਾਰਡ ਵਾਲੇ ਕਹਿੰਦੇ ਪੇਪਰ ਸੀਗੇ, ਅਠਾਰਾਂ ਨੂੰ ਕਹਿੰਦੇ ਅਪੁਆਇੰਟਮੈਂਟ ਸੀਗੀ ਚੰਡੀਗੜ੍ਹ ਤੋਂ, ਤੇ ਕਹਿੰਦੇ ਕਦੋਂ ਕੁ ਤੱਕ ਵੀਜ਼ਾ ਆ ਸਕਦਾ, ਐਕਸਪੀਰੀਅੰਸ ਵੀ ਕਹਿੰਦੇ ਨਾਲ ਲਗਾਇਆ ਸੀਗਾ, ਦੱਸਿਓ ਜ਼ਰੂਰ। ਤੇ ਇੱਥੇ ਜਿਹੜੇ ਇਹ ਬਲੂ ਕਾਰਡ ਵਾਲੇ ਪੇਪਰ ਆ, ਆਪਾਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਇਹ ਪੇਪਰ ਜਿਹੜੇ ਹੈਗੇ ਆ, ਜਿਹੜੇ ਹਾਈਲੀ ਜਿਹੜੇ ਪ੍ਰੋਫਾਈਲਡ ਵਰਕਰ ਹੁੰਦੇ ਆ, ਉਹਨਾਂ ਦੇ ਲਈ ਇਹ ਪੇਪਰ ਜਿਹੜੇ ਭਰੇ ਜਾਂਦੇ ਆ। ਤੇ ਜਿਵੇਂ ਕਿ ਜੇਕਰ ਤੁਹਾਡੇ ਕੋਲ ਕਿਸੇ ਵੀ ਕੰਮ ਦਾ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਇਹ ਜਿਹੜੇ ਆਪਣੇ ਪੇਪਰ ਭਰਵਾ ਸਕਦੇ ਆ। ਤੇ ਇਹ ਪੇਪਰ ਹੁੰਦੇ ਹੈਗੇ ਆ ਜੀ ਕੋਟੇ ਤੋਂ ਬਾਹਰ ਹੁੰਦੇ ਆ ਤੇ ਇਹਦੇ ਲਈ ਤੁਹਾਨੂੰ ਐਕਸਪੀਰੀਅੰਸ ਦੀ ਲੋੜ ਹੁੰਦੀ ਆ। ਜੇਕਰ ਤੁਸੀਂ ਸਾਰੇ ਆਪਣੇ ਡਾਕੂਮੈਂਟ ਜਮ੍ਹਾਂ ਕਰਾਏ ਆ ਤੇ ਇਟਲੀ ਤੋਂ ਜਿਹੜੇ ਡਾਕੂਮੈਂਟ ਆਏ ਆ ਉਹ ਸਾਰੇ ਪੇਪਰ ਤੁਸੀਂ ਜਮ੍ਹਾਂ ਕਰਾਏ ਆ, ਤੇ ਐਮਬੈਸੀ ਦੇ ਵਿੱਚ ਤੁਹਾਡੇ ਕੋਲ ਜ਼ਿਆਦਾ ਪੁੱਛਗਿੱਛ ਜਿਹੜੀ ਉਹ ਨਹੀਂ ਕੀਤੀ ਜਾਂਦੀ ਤੇ ਵੀਜ਼ਾ ਜਿਹੜਾ ਲੱਗਣ ਦੇ ਚਾਂਸ ਹੁੰਦੇ ਆ ਇਹਨਾਂ ਪੇਪਰਾਂ ਦੇ ਵਿੱਚ। ਤੇ ਇਹਨਾਂ ਪੇਪਰਾਂ ਦੇ ਵਿੱਚ ਘੱਟੋ ਘੱਟ ਇੱਕ ਸਾਲ ਦਾ ਜਿਹੜਾ ਇਹ ਵੀਜ਼ਾ ਲੱਗਦਾ ਆ। ਤੇ ਇਟਲੀ ਦੇ ਵਿੱਚ ਆ ਕੇ ਕੰਮਕਾਰ ਕਰਨ ਦੇ ਲਈ ਤੁਹਾਨੂੰ ਇਟਾਲੀਅਨ ਲੈਂਗੁਏਜ ਜਿਹੜੀ ਉਹ ਆਉਣੀ ਬਹੁਤ ਜ਼ਰੂਰੀ ਆ। ਤੇ ਇਹਦੇ ਲਈ ਤੁਸੀਂ ਸਾਡਾ YouTube ਦੇ ਉੱਤੇ ਇਟਾਲੀਅਨ ਪੰਜਾਬੀ ਛੇ ਸੌ ਨਾਂ ਤੋਂ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰਕੇ ਉੱਥੇ ਇਟਾਲੀਅਨ ਲੈਂਗੁਏਜ ਜਿਹੜੀ ਉਹ ਪੰਜਾਬੀ ਦੇ ਵਿੱਚ ਸਿੱਖ ਸਕਦੇ ਆ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਤੇ ਉਸ ਚੈਨਲ ਦੇ ਉੱਤੇ ਲਗਭਗ ਹਰ ਇੱਕ ਕੰਮ ਦੇ ਉੱਤੇ ਅਸੀਂ ਵੀਡੀਓ ਜਿਹੜੀ ਬਣਾ ਕੇ ਰੱਖੀ ਹੋਆ ਤੇ ਤੁਸੀਂ ਜਾ ਕੇ ਉਹਨੂੰ ਚੈੱਕ ਕਰ ਸਕਦੇ ਆ। ਤੇ ਜੇਕਰ ਤੁਸੀਂ ਕੋਈ ਸਪੈਸ਼ਲ ਟੌਪਿਕ ਦੇ ਉੱਤੇ ਵੀਡੀਓ ਬਣਵਾਉਣਾ ਚਾਹੁੰਦੇ ਆ ਤਾਂ ਤੁਸੀਂ ਉੱਥੇ ਕਮੈਂਟ ਕਰ ਸਕਦੇ ਆ ਤੇ ਆਪਾਂ ਉਸ ਟੌਪਿਕ ਦੇ ਉੱਤੇ ਵੀ ਜਲਦੀ ਤੋਂ ਜਲਦੀ ਵੀਡੀਓ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜਸ ਕੋਜੇਵਾਲਾ, ਕਹਿੰਦੇ ਹੈਲੋ ਭਾਜੀ, ਮੇਰੀ ਫਾਈਲ ਕਹਿੰਦੇ ਸਤਾਰਾਂ ਜੁਲਾਈ ਨੂੰ ਕਹਿੰਦੇ ਸਬਮਿਟ ਹੋਈ ਸੀਗੀ ਤੇ ਮੇਲ ਵੀ ਕਹਿੰਦੇ ਬਾਈ ਨੂੰ ਚਲ ਗਈ ਸੀਗੀ ਤੇ ਤੇਈ ਨੂੰ ਮਾਲਕ ਨੇ ਐਕਸੈਪਟ ਵੀ ਕਰ ਲਈ ਸੀਗੀ, ਪਰ ਕਹਿੰਦੇ ਹਜੇ ਤੱਕ ਜਿਹੜਾ ਪਾਸਪੋਰਟ ਉਹ ਡਿਸਪੈਚ ਨਹੀਂ ਕੀਤਾ ਉਹਨਾਂ ਨੇ। ਤੇ ਇੱਥੇ ਜੇਕਰ ਆਪਾਂ ਦੇਖ ਲਈਏ, ਜਦੋਂ ਤੁਹਾਡਾ ਮਾਲਕ ਜਿਹੜਾ ਉਹ ਤੁਹਾਡੀ ਮੇਲ ਨੂੰ ਕਨਫਰਮ ਵੀ ਕਰ ਦਿੰਦਾ, ਉਸ ਤੋਂ ਬਾਅਦ ਮਾਲਕ ਦੀ ਵੀ ਜਿਹੜੇ ਇਹ ਡਾਕੂਮੈਂਟਾਂ ਦੀ ਚੈਕਿੰਗ ਕੀਤੀ ਜਾਂਦੀ ਆ, ਕੀ ਇਹ ਮਾਲਕ ਨੇ ਤਿੰਨ ਜਾਣਿਆਂ ਤੋਂ ਵੱਧ ਤਾਂ ਨਹੀਂ ਪੇਪਰ ਭਰੇ ਸੀਗੇ, ਕੀ ਇਹ ਮਾਲਕ ਜਿਹੜਾ ਇਹ ਸਹੀ ਆ ਪੇਪਰ ਭਰਨ ਦੇ ਲਈ। ਤੇ ਉਸ ਤੋਂ ਬਾਅਦ ਅੰਬੈਸੀ ਵੱਲੋਂ ਜਿਹੜਾ ਇਹ ਅਪਰੂਵਲ ਭੇਜੀ ਜਾਂਦੀ ਆ ਬੀ ਐਫ ਐਸ ਨੂੰ, ਤੇ ਉਸ ਤੋਂ ਬਾਅਦ ਜਾ ਕੇ ਤੁਹਾਡਾ ਜਿਹੜਾ ਇਹ ਵੀਜ਼ਾ ਲੱਗਦਾ। ਬਾਕੀ ਵੇਟ ਕਰੋ, ਵੀਜ਼ਾ ਜਿਹੜਾ ਜ਼ਰੂਰ ਲੱਗ ਜਾਂਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਪਵਨ ਕਾਰ ਅਸੈਸਰੀਜ਼ ਵੱਲੋਂ, ਕਹਿੰਦੇ ਇਟਲੀ 'ਚ ਮਾਲਕ ਕੋਲ ਕੰਮ ਨਹੀਂ ਹੈਗਾ, ਬਸ ਕੰਮ ਦਾ ਕੰਟਰੈਕਟ ਕੀਤਾ ਆ। ਕਹਿੰਦੇ ਹੋਰ ਕੋਈ ਕੰਮ ਕਰ ਸਕਦੇ ਆ, ਤਿੰਨ ਮਹੀਨੇ ਹੋ ਗਏ ਕਹਿੰਦੇ ਕੰਮ ਨਹੀਂ ਮਿਲ ਰਿਹਾ, ਫ੍ਰੀ ਆ। ਹਾਂਜੀ ਬਿਲਕੁਲ, ਤੁਸੀਂ ਹੋਰ ਕੋਈ ਵੀ ਕੰਮ ਕਰ ਸਕਦੇ ਆ, ਪਰ ਉੱਥੇ ਤੁਹਾਡਾ ਕੰਮ ਦਾ ਜਿਹੜਾ ਉਹ ਕੰਟਰੈਕਟ ਨਹੀਂ ਹੋਣਾ। ਕੰਟਰੈਕਟ ਤੁਹਾਡਾ ਉੱਥੇ ਚੱਲਣਾ ਜਿੱਥੇ ਚੱਲ ਰਿਹਾ ਆ। ਤੁਸੀਂ ਬਿਨਾਂ ਕੰਟਰੈਕਟ ਤੋਂ ਜਿਹੜਾ ਇਹ ਹੋਰ ਕਿਤੇ ਕੰਮ ਕਰ ਸਕਦੇ ਆ ਤਿੰਨ ਮਹੀਨੇ। ਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਇਹ ਪੇਪਰ ਬਣ ਜਾਂਦੇ ਆ, ਤੁਹਾਨੂੰ ਪਰਮੈਸੋ ਦੀ ਸੰਜੋਗ ਨੂੰ ਮਿਲ ਜਾਂਦੀ ਆ, ਤੇ ਉਸ ਤੋਂ ਬਾਅਦ ਤੁਸੀਂ ਆਪਣਾ ਕੰਮ ਦਾ ਜਿਹੜਾ ਕੰਟਰੈਕਟ ਚੇਂਜ ਕਰਵਾ ਸਕਦੇ ਆ, ਜਾਂ ਫਿਰ ਇਹ ਜਿਹੜੇ ਤਿੰਨ ਮਹੀਨੇ ਆ ਉਹ ਤੁਸੀਂ ਉੱਥੇ ਕੰਟਰੈਕਟ ਕਰਾਓ, ਉਸ ਤੋਂ ਬਾਅਦ ਤੁਸੀਂ ਕਿਤੇ ਹੋਰ ਜਾ ਕੇ ਕੰਟਰੈਕਟ ਕਰਾ ਸਕਦੇ ਆ। ਤੇ ਉਹਦੇ ਵਿੱਚ ਪਰਮੈਸੋ ਦੀ ਸੰਜੋਗ ਨੂੰ ਮਿਲਣ ਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਜਿਹੜੀ ਉਹ ਨਹੀਂ ਹੋਊਗੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਦੀਪ, ਕਹਿੰਦੇ ਬਾਈ ਮੇਰੀ ਇੱਕੀ ਜੁਲਾਈ ਨੂੰ ਡਿਸਪੈਚ ਦਾ ਮੈਸੇਜ ਆਇਆ ਸੀਗਾ, ਨੌ ਮੰਥ ਵਾਲੇ ਪੇਪਰ ਸੀਗੇ, ਮਤਲਬ ਵੀਜ਼ਾ ਲੱਗ ਗਿਆ। ਹਾਂਜੀ ਬਿਲਕੁਲ, ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ ਉਸ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਇਹ ਡਿਸਪੈਚ ਦਾ ਮੈਸੇਜ ਆਉਂਦਾ ਆ, ਤੇ ਉਹ ਤੋਂ ਕੁਝ ਕੁ ਦਿਨਾਂ ਦੇ ਵਿੱਚ ਵਿੱਚ, ਮਤਲਬ ਕਿ ਹਫ਼ਤੇ ਕੁ ਦੇ ਵਿੱਚ ਵਿੱਚ ਜਿਹੜਾ ਇਹ ਤੁਹਾਡਾ ਜਿੱਥੇ ਤੁਹਾਡਾ ਪੋਸਟ ਆਫਿਸ ਆ, ਜਿੱਥੇ ਦਾ ਤੁਸੀਂ ਐਡਰੈਸ ਦਿੱਤਾ ਹੁੰਦਾ ਆ, ਤੇ ਉੱਥੇ ਦਾ ਜਿਹੜਾ ਇਹ ਵੀਜ਼ਾ ਲੱਗ ਕੇ ਆ ਜਾਂਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਨਿਊ ਡਾਇਮੰਡ ਬੁਟੀਕ ਵੱਲੋਂ, ਕਹਿੰਦੇ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰੇ ਪੇਪਰ ਕਸੇਰਤੇ ਤੋਂ ਭਰੇ ਗਏ ਸੀਗੇ ਪੰਜ ਦੋ ਦੋ ਹਜ਼ਾਰ ਪੱਚੀ ਨੂੰ ਤੇ ਟਾਈਮਿੰਗ ਹੈਗੀ ਆ ਨੌ ਵੱਜ ਕੇ ਦੋ ਮਿੰਟ ਤੇ ਨੌ ਸੈਕਿੰਡ। ਕਹਿੰਦੇ ਭਾਜੀ ਬਹੁਤ ਟਾਈਮ ਹੋ ਗਿਆ, ਕਦੋਂ ਕੁ ਤੱਕ ਨਿਕਲ ਜਾਣਗੇ, ਦੱਸਿਓ ਜ਼ਰੂਰ। ਤੇ ਇਹ ਹੈਗੇ ਆ ਸਾਲ ਵਾਲੇ ਪੇਪਰ ਜਿਹੜੇ ਕਿ ਪੰਜ ਤਰੀਕ ਨੂੰ ਭਰੇ ਗਏ ਸੀਗੇ ਫਰਵਰੀ ਮਹੀਨੇ ਦੇ ਵਿੱਚ, ਤੇ ਟਾਈਮਿੰਗ ਤੁਹਾਡੀ ਬਿਲਕੁਲ ਸਹੀ ਆ ਪੇਪਰ ਭਰ ਹੋਣ ਦੀ। ਤੇ ਕਸੇਰਤੇ ਦੇ ਵਿੱਚੋਂ ਢਾਈ ਸੌ ਤਿੰਨ ਸੌ ਦੇ ਕਰੀਬ ਜਿਹੜਾ ਇਹ ਕੋਟਾ ਹੁੰਦਾ ਆ, ਤੇ ਆਪਣੇ ਨੌ ਮਹੀਨੇ ਵਾਲੇ ਇੱਕ ਵੀਰ ਦੇ ਪੇਪਰ ਨਿਕਲੇ ਸੀਗੇ ਕਸੇਰਤੇ ਦੇ ਵਿੱਚੋਂ, ਤਾਂ ਤੁਸੀਂ ਵੀ ਵੇਟ ਕਰ ਸਕਦੇ, ਪੇਪਰ ਜਿਹੜੇ ਜਲਦੀ ਤੁਹਾਡੇ ਨਿਕਲ ਆਉਣੇ ਆ। ਤੇ ਆਪਾਂ ਉਮੀਦ ਕਰਦੇ ਕਿ ਤੁਹਾਡੇ ਜਿਹੜੇ ਪੇਪਰ ਉਹ ਕੋਟੇ ਵਿੱਚ ਹੀ ਹੋਣਗੇ, ਕਿਉਂਕਿ ਟਾਈਮਿੰਗ ਜਿਹੜੀ ਉਹ ਤੁਹਾਡੀ ਬਹੁਤ ਵਧੀਆ ਆ। ਤੇ ਇਸ ਤੋਂ ਬਾਅਦ ਆਪਾਂ ਅਗਲਾ ਕਮੈਂਟ ਦੇਖ ਲਈਏ। ਅਗਲਾ ਕਮੈਂਟ ਹੈਗਾ ਜੀ ਮੋਹਨ ਖੱਤਰਾ ਵੱਲੋਂ, ਕਹਿੰਦੇ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਵੀਰ ਜੀ ਲੇਡੀਜ਼ ਨੂੰ ਪੇਪਰ ਕਦੋਂ ਭਰਾਉਣੇ ਚਾਹੀਦੇ ਆ? ਤੇ ਇੱਥੇ ਜੇਕਰ ਆਪਾਂ ਲੇਡੀਜ਼ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਕੋਈ ਵੀ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੇ ਇੱਥੇ ਦੋ ਤਰੀਕੇ ਦੇ ਪੇਪਰ ਹੁੰਦੇ ਆ। ਤੇ ਪਹਿਲੇ ਪੇਪਰ ਹੁੰਦੇ ਆ ਜੇਕਰ ਤੁਹਾਡਾ ਵਿਆਹ ਹੋਇਆ ਇਟਲੀ ਦੇ ਵਿੱਚ, ਤੁਹਾਡਾ ਹਸਬੈਂਡ ਇਟਲੀ ਦੇ ਵਿੱਚ ਆ, ਫਿਰ ਤਾਂ ਤੁਸੀਂ ਫੈਮਿਲੀ ਰੀਯੂਨੀਅਨ ਵਾਲਾ ਜਿਹੜਾ ਉਹ ਦਮਾਂਦਾ ਕਰ ਸਕਦੇ ਆ। ਤੇ ਉਹਦੇ ਵਿੱਚ ਜਦੋਂ ਤੁਸੀਂ ਇਟਲੀ ਦੇ ਵਿੱਚ ਆਉਂਦੇ ਆ, ਸਿੱਧਾ ਪਰਮੈਸੋ ਦੀ ਸੰਜੋਰਨੋ ਦੇ ਲਈ ਅਪਲਾਈ ਕਰ ਸਕਦੇ ਆ ਤੇ ਸਿੱਧਾ ਤੁਹਾਨੂੰ ਜਿਹੜੀ ਉਹ ਪੇਪਰ ਮਿਲ ਜਾਂਦੇ ਆ।
ਤੇ ਜੇ ਫਿਰ ਤੁਸੀਂ ਭਰਾਉਣਾ ਚਾਹੁੰਦੇ ਹੈਗੇ ਆ ਜਿਹੜੀ decreto flussi ਆ, ਤੇ ਜੇਕਰ ਇਹਦੇ ਵਿੱਚ ਪੇਪਰ ਭਰਾਉਣੇ ਹੈਗੇ ਆ, ਤਾਂ ਹੁਣ ਤੁਹਾਨੂੰ ਵੇਟ ਕਰਨੀ ਪਊਗੀ ਦੋ ਹਜ਼ਾਰ ਛੱਬੀ ਦੀ। ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਫਿਰ ਜਿਹੜੀ ਆ ਫਲੂਸੀ ਖੁੱਲੂਗੀ ਤੇ ਉਹਦੇ ਵਿੱਚ ਪੇਪਰ ਭਰ ਹੋਣਗੇ ਸਾਲ ਵਾਲੇ ਡੋਮੈਸਟਿਕ ਤੇ ਨੌਂ ਮਹੀਨੇ ਵਾਲੇ, ਤੇ ਇਹਨਾਂ ਦੀਆਂ ਜਿਹੜੀਆਂ ਫਾਈਲਾਂ ਉਹ ਨਵੰਬਰ ਦਸੰਬਰ ਮਹੀਨੇ ਜਿਹੜੀਆਂ ਕਲਿੱਕ ਹੋਣੀਆਂ ਸ਼ੁਰੂ ਹੋ ਜਾਣੀਆਂ ਆ। ਤੇ ਜਦੋਂ ਹੀ ਆਪਣੇ ਕੋਲ ਅਫੀਸ਼ੀਅਲੀ ਅਪਡੇਟ ਆਉਂਦੀ ਇਸ ਬਾਰੇ, ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰ ਦੇਵਾਂਗੇ। ਤੇ ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲੇ ਬਟਨ ਨੂੰ ਆਲ ਤੇ ਜ਼ਰੂਰ ਪ੍ਰੈਸ ਕਰਕੇ ਰੱਖਿਓ, ਤਾਂ ਜੋ ਤੁਸੀਂ ਕੋਈ ਵੀ ਅਪਡੇਟ ਜਿਹੜੀ ਉਹ ਮਿਸ ਨਾ ਕਰ ਸਕੋ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜੋਗਿੰਦਰ ਸਿੰਘ, ਕਹਿੰਦੇ ਵੀਰ ਜੀ ਮੇਰੇ ਪੇਪਰ ਨੌਂ ਮਹੀਨੇ ਵਾਲੇ ਪੇਪਰ ਸੀਗੇ ਬਾਰਾਂ ਪੰਜ ਦੋ ਹਜ਼ਾਰ ਪੱਚੀ ਨੂੰ। ਕਹਿੰਦੇ ਟਾਈਮਿੰਗ ਹੈਗੀ ਸੀਗੀ ਨੌ ਵੱਜ ਕੇ ਤਿੰਨ ਮਿੰਟ ਤੇ ਬੱਤੀ ਸੈਕਿੰਡ ਤੇ। ਕਹਿੰਦੇ ਭਾਜੀ ਬਹੁਤ ਟਾਈਮ ਹੋ ਗਿਆ ਆ, ਕਦੋਂ ਕੁ ਤੱਕ ਨਿਕਲ ਸਕਦੇ ਆ? ਤੇ ਇੱਥੇ ਜੇਕਰ ਤੁਹਾਡੇ ਪੇਪਰ ਭਰੇ ਗਏ ਸੀਗੇ ਬਾਰਾਂ ਦੋ ਦੋ ਹਜ਼ਾਰ ਪੱਚੀ ਨੂੰ, ਫਿਰ ਤਾਂ ਜਿਹੜੇ ਤੁਹਾਡੇ ਪੇਪਰ ਜ਼ਰੂਰ ਨਿਕਲੂਗੇ। ਪਰ ਇੱਥੇ ਜੇਕਰ ਤੁਹਾਡੇ ਪੇਪਰ ਭਰੇ ਗਏ ਸੀਗੇ ਬਾਰਾਂ ਪੰਜਵੇਂ ਮਹੀਨੇ ਤੇ ਦੋ ਹਜ਼ਾਰ ਪੱਚੀ ਨੂੰ, ਫਿਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਜਿਹੜੇ ਇਹ ਬਹੁਤ ਘੱਟ ਆ, ਕਿਉਂਕਿ ਬਹੁਤ ਮਹੀਨੇ ਲੰਘ ਚੁੱਕੇ ਸੀਗੇ ਪੇਪਰ ਭਰ ਹੋਇਆਂ ਨੂੰ। ਕੋਟਾ ਜਿਹੜਾ ਕੁਝ ਕੁ ਮਿੰਟਾਂ ਦੇ ਵਿੱਚ ਹੀ ਪੂਰਾ ਹੋ ਜਾਂਦਾ ਆ। ਤੇ ਜੇ ਤੁਹਾਡੇ ਪੇਪਰ ਬਾਰਾਂ ਦੋ ਦੋ ਹਜ਼ਾਰ ਪੱਚੀ ਨੂੰ, ਮਤਲਬ ਕਿ ਫਰਵਰੀ ਮਹੀਨੇ ਵਿੱਚ ਭਰੇ ਗਏ ਸੀਗੇ ਨੌਂ ਮਹੀਨੇ ਵਾਲੇ, ਤਾਂ ਫਿਰ ਜਿਹੜੇ ਤੁਹਾਡੇ ਪੇਪਰ ਜ਼ਰੂਰ ਨਿਕਲੂਗੇ, ਤੁਹਾਨੂੰ ਜਿਹੜੀ ਇਹ ਵੇਟ ਕਰਨੀ ਚਾਹੀਦੀ ਆ। ਤੇ ਬਾਕੀ ਤੁਸੀਂ ਜ਼ਿਲ੍ਹਾ ਵੀ ਜ਼ਰੂਰ ਦੱਸਿਆ ਕਰੋ ਕਿਹੜੇ ਜ਼ਿਲ੍ਹੇ ਦੇ ਵਿੱਚੋਂ ਇਹ ਤੁਹਾਡੇ ਪੇਪਰ ਭਰੇ ਗਏ ਆ, ਤੇ ਆਪਾਂ ਫਿਰ ਉਹਦੇ ਹਿਸਾਬ ਦੇ ਨਾਲ ਜਿਹੜਾ ਇਹ ਤੁਹਾਨੂੰ ਕੋਟਾ ਦੱਸ ਸਕਦੇ ਆ ਕਿ ਕਿੰਨਾ ਕੋਟਾ ਸੀਗਾ ਉਸ ਜ਼ਿਲ੍ਹੇ ਨੂੰ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਗੁਰਪ੍ਰੀਤ ਸਿੰਘ ਵੱਲੋਂ, ਕਹਿੰਦੇ ਵੀਰ ਜੀ ਬਰੋਨਾ ਤੋਂ ਪੇਪਰ ਭਰ ਹੋਏ ਸੀਗੇ ਡੋਮੈਸਟਿਕ ਪੇਪਰ ਸੱਤ ਤਰੀਕ ਦੋ ਦੋ ਹਜ਼ਾਰ ਪੱਚੀ ਨੂੰ, ਕਹਿੰਦੇ ਪੇਪਰ ਭਰ ਹੋਏ ਸੀਗੇ, ਟਾਈਮਿੰਗ ਹੈਗੀ ਸੀਗੀ ਨੌ ਵੱਜ ਕੇ ਦੋ ਮਿੰਟ, ਤੇ ਕਹਿੰਦੇ ਕਦੋਂ ਕੁ ਤੱਕ ਨੂਲਾ ਉਸਦਾ ਮਿਲ ਸਕਦਾ ਆ? ਤੇ ਇੱਥੇ ਜਿਹੜੇ ਡੋਮੈਸਟਿਕ ਪੇਪਰ ਹੁੰਦੇ ਉਹਨਾਂ ਦਾ ਕੋਟਾ ਜਿਹੜਾ ਇਹ ਕਾਫੀ ਘੱਟ ਹੁੰਦਾ, ਪਰ ਬਰੋਨਾ ਸ਼ਹਿਰ ਦੇ ਵਿੱਚ ਇੱਕ ਵੱਡਾ ਸ਼ਹਿਰ ਆ ਤੇ ਇਹ ਕੋਟਾ ਇੱਥੇ ਕਾਫੀ ਜ਼ਿਆਦਾ ਹੁੰਦਾ ਹੈ। ਤੇ ਬਾਕੀ ਤੁਸੀਂ ਇੱਕ ਵਾਰ ਆਪਣੇ ਏਜੰਟ ਦੇ ਨਾਲ ਜ਼ਰੂਰ ਸੰਪਰਕ ਕਰ ਲਿਓ ਤੇ ਉਹਨਾਂ ਨੂੰ ਪੁੱਛਿਓ ਕਿ ਸਾਡੇ ਪੇਪਰਾਂ ਦਾ ਕੀ ਪ੍ਰੋਸੈਸ ਚੱਲ ਰਿਹਾ, ਸਾਡੇ ਪੇਪਰ ਕੋਟੇ ਵਿੱਚ ਹੈਗੇ ਆ ਜਾਂ ਨਹੀਂ। ਤੇ ਜੇਕਰ ਉੱਥੇ ਪ੍ਰੋਸੈਸਿੰਗ ਚੱਲ ਰਹੀ ਆ ਤਾਂ ਤੁਹਾਨੂੰ ਜਿਹੜੀ ਇਹ ਜ਼ਰੂਰ ਵੇਟ ਕਰਨੀ ਚਾਹੀਦੀ ਆ। ਤੇ ਜੇ ਫਿਰ ਉੱਥੇ ਲਿਖਿਆ ਆ ਰਿਹਾ ਹੈਗਾ ਕਿ ਪੇਪਰ ਜਿਹੜੇ ਕੋਟੇ ਵਿੱਚੋਂ ਬਾਹਰ ਆ, ਕੋਟਾ ਖਤਮ ਹੋ ਚੁੱਕਾ ਹੈ, ਤਾਂ ਫਿਰ ਪੇਪਰ ਨਿਕਲਣ ਦੀ ਆਸ ਜਿਹੜੀ ਉਹ ਖਤਮ ਹੋ ਜਾਂਦੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਚੇਜ਼ਾਨ ਵੱਲੋਂ, ਕਹਿੰਦੇ ਹੈਲੋ ਸਰ, ਸਾਡੇ ਪੇਪਰ ਸੀ B twenty twenty ਵਾਲੇ ਜਨੋਵਾ ਤੋਂ ਭਰੇ ਗਏ ਸੀਗੇ ਨੌ ਵੱਜ ਕੇ ਇੱਕ ਮਿੰਟ ਸੰਤਾਲੀ ਸੈਕਿੰਡ ਤੇ। ਕਹਿੰਦੇ ਚਾਂਸ ਹੈਗੇ ਆ, ਉਮੀਦ ਸਾਨੂੰ ਰੱਖਣੀ ਚਾਹੀਦੀ ਹੈ ਜਾਂ ਉਮੀਦ ਛੱਡ ਦੇਣੀ ਚਾਹੀਦੀ? ਕਹਿੰਦੇ ਛੇ ਮਹੀਨੇ ਜਿਹੜੇ ਉਹ ਹੋ ਚੁੱਕੇ ਆ। ਤੇ ਜਿਹੜੇ B twenty twenty ਵਾਲੇ ਪੇਪਰ ਆ, ਨਾਨ ਸੀਜ਼ਨਲ ਪੇਪਰ ਆ ਇੱਕ ਸਾਲ ਵਾਲੇ, ਤੇ ਪੇਪਰਾਂ ਨੂੰ ਨਿਕਲਦਿਆਂ ਨੂੰ ਥੋੜ੍ਹਾ ਜਿਹਾ ਸਮਾਂ ਜਿਹੜਾ ਉਹ ਜ਼ਰੂਰ ਲੱਗ ਜਾਂਦਾ ਆ। ਜੇਕਰ ਉੱਥੇ ਰਸ਼ ਆ ਤਾਂ ਵੀ ਪੇਪਰ ਜਿਹੜਾ ਇਹ ਨਿਕਲਣ ਨੂੰ ਸਮਾਂ ਲੱਗ ਸਕਦਾ। ਜੇ ਫਿਰ ਤੁਹਾਡੇ ਪੇਪਰ ਜਿਹੜੇ ਉੱਥੇ ਘੱਟ ਆ, ਜਿਵੇਂ ਕੋਈ ਕੋਈ ਡਾਕੂਮੈਂਟ ਦੀ ਕਮੀ ਆ, ਤਾਂ ਵੀ ਪੇਪਰ ਨਿਕਲਦਿਆਂ ਨੂੰ ਥੋੜ੍ਹਾ ਜਿਹਾ ਸਮਾਂ ਜਿਹੜਾ ਉਹ ਲੱਗ ਜਾਂਦਾ ਆ।
ਤੇ ਬਾਕੀ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਜਿਹੜੇ ਅਗਲੇ ਪੇਪਰ ਆ ਦੋ ਹਜ਼ਾਰ ਛੱਬੀ ਦੇ ਵਿੱਚ ਭਰ ਹੋਣੇ ਆ, ਤੇ ਜੇਕਰ ਤੁਸੀਂ ਉਹ ਪੇਪਰ ਵੀ ਭਰਾਉਣੇ ਆ ਤਾਂ ਦੋ ਹਜ਼ਾਰ ਛੱਬੀ ਤੱਕ ਤੁਹਾਨੂੰ ਉੱਦਾਂ ਹੀ ਵੇਟ ਕਰਨੀ ਪੈਣੀ ਆ। ਤੇ ਇਸ ਕਰਕੇ ਹਜੇ ਤੁਸੀਂ ਵੇਟ ਕਰੋ, ਇਹ ਵੀ ਪੇਪਰ ਜਿਹੜੇ ਉਹ ਤੁਹਾਡੇ ਨਿਕਲ ਸਕਦੇ ਆ, ਟਾਈਮਿੰਗ ਜਿਹੜੀ ਉਹ ਬਿਲਕੁਲ ਸਹੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜੀਤ ਸਿੰਘ ਵੱਲੋਂ, ਕਹਿੰਦੇ ਜਿਨ੍ਹਾਂ ਦੇ ਨਾਪੋਲੀ ਤੋਂ ਪੇਪਰ ਨਿਕਲੇ ਸੀਗੇ ਤੇ ਕਿੰਨੀ ਟਾਈਮਿੰਗ ਵਾਲੇ ਪੇਪਰ ਜਿਹੜੇ ਉਹਨਾਂ ਦੇ ਨਿਕਲੇ ਸੀਗੇ? ਤੇ ਨਾਪੋਲੀ ਤੋਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਲਗਭਗ ਨੌ ਵੱਜ ਕੇ ਇੱਕ ਮਿੰਟ ਦੇ ਕਰੀਬ ਜਿਹੜੇ ਉਹਨਾਂ ਦੇ ਪੇਪਰ ਨਿਕਲੇ ਸੀ, ਇੱਕ ਮਿੰਟ ਤੀਹ ਸੈਕਿੰਡ ਦੇ ਕਰੀਬ। ਤੇ ਉਹ ਪੇਪਰ ਜਿਹੜੇ ਆ ਨਿਕਲੇ ਸੀਗੇ ਨੌ ਮਹੀਨੇ ਵਾਲੇ ਉਹਨਾਂ ਦੇ ਨਿਕਲੇ ਸੀਗੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਨਰੇਸ਼ ਸੈਣੀ ਵੱਲੋਂ, ਕਹਿੰਦੇ ਭਾਜੀ ਨਿਊ ਪੇਪਰ ਕਦੋਂ ਓਪਨ ਹੋਣਗੇ ਸਾਲ ਵਾਲੇ? ਤੇ ਇੱਥੇ ਜੇਕਰ ਹੁਣ ਤੁਸੀਂ ਆਪਣੇ ਨਵੇਂ ਪੇਪਰ ਭਰਾਉਣੇ, ਭਾਵੇਂ ਉਹ ਸਾਲ ਵਾਲੇ ਆ, ਭਾਵੇਂ ਉਹ ਡੋਮੈਸਟਿਕ ਆ, ਭਾਵੇਂ ਨੌ ਮਹੀਨੇ ਵਾਲੇ ਆ, ਤਾਂ ਤੁਹਾਨੂੰ ਜਿਹੜਾ ਦੋ ਹਜ਼ਾਰ ਛੱਬੀ ਦੀ ਵੇਟ ਕਰਨੀ ਪਊਗੀ ਫਰਵਰੀ ਮਹੀਨੇ ਦੀ। ਫਰਵਰੀ ਮਹੀਨੇ ਵਿੱਚ ਇਹ ਪੇਪਰ ਜਿਹੜੇ ਕਲਿੱਕ ਹੋਣਗੇ ਤੇ ਫਾਈਲਾਂ ਜਿਹੜੀਆਂ ਉਹ ਨਵੰਬਰ ਤੋਂ ਦਸੰਬਰ ਮਹੀਨੇ ਦੇ ਵਿੱਚ ਭਰ ਹੋਣੀਆਂ ਸ਼ੁਰੂ ਹੋ ਗਈਆਂ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਅਰਸ਼, ਕਹਿੰਦੇ ਭਾਜੀ ਮੈਂ ਜੁਲਾਈ ਪੱਚੀ 'ਚ ਪੇਪਰ ਭਰਵਾਏ ਸੀਗੇ, ਪਰ ਏਜੰਟ ਨੇ ਸਲਿੱਪ ਕਹਿੰਦੇ ਨਹੀਂ ਦਿੱਤੀ, ਤੇ ਉਹ ਕਹਿੰਦਾ ਹੈਗਾ ਆ ਕਿ ਅਕਤੂਬਰ ਨੂੰ ਮਿਲਣੀਆਂ ਹੈਗੀਆਂ ਸਲਿੱਪਾਂ, ਤੇ ਕਹਿੰਦੇ ਇਹ ਗੱਲ ਸੱਚੀ ਆ ਜਾਂ ਨਹੀਂ? ਹਾਂਜੀ ਬਿਲਕੁਲ, ਜਿਹੜੇ ਆਪਣੇ ਵੀਰਾਂ ਭਰਾਵਾਂ ਨੇ ਜੁਲਾਈ ਦੇ ਵਿੱਚ ਆਪਣੀਆਂ ਫਾਈਲਾਂ ਜਿਹੜੀਆਂ ਰੈਡੀ ਕਰਵਾਈਆਂ ਸੀਗੀਆਂ, ਤੇ ਉਹਨਾਂ ਦੀ ਜਿਹੜੀ ਕਲਿੱਕ ਡੇਟ ਹੈ ਉਹ ਹੈਗੀ ਹੈ ਜੀ ਇੱਕ ਅਕਤੂਬਰ ਦੋ ਹਜ਼ਾਰ ਪੱਚੀ, ਤੇ ਉਹ ਤੋਂ ਦੋ ਤਿੰਨ ਦਿਨ ਬਾਅਦ ਤੁਹਾਡੇ ਏਜੰਟਾਂ ਨੂੰ ਸਲਿੱਪਾਂ ਮਿਲਣੀਆਂ ਜਦੋਂ ਇਹ ਪੇਪਰ ਭਰ ਹੋ ਗਏ। ਤੇ ਜਦੋਂ ਇਹ ਪੇਪਰ ਭਰ ਹੋ ਗਏ ਉਸ ਤੋਂ ਬਾਅਦ ਤੁਸੀਂ ਏਜੰਟਾਂ ਕੋਲੋਂ ਸਲਿੱਪਾਂ ਲੈ ਸਕਦੇ। ਮਤਲਬ ਕਿ ਮੰਨ ਕੇ ਚੱਲੋ ਜਿਨ੍ਹਾਂ ਨੇ ਜੁਲਾਈ ਦੇ ਵਿੱਚ ਆਪਣੀਆਂ ਫਾਈਲਾਂ ਕਲਿੱਕ ਕਰਵਾਈਆਂ ਆ, ਤੇ ਉਹ ਦੋ ਤੋਂ ਲੈ ਕੇ ਤਿੰਨ ਅਕਤੂਬਰ ਤੱਕ ਆਪਣੇ ਏਜੰਟਾਂ ਕੋਲੋਂ ਜਿਹੜੀਆਂ ਉਹ ਸਲਿੱਪਾਂ ਲੈ ਲਿਓ, ਜਿਨ੍ਹਾਂ ਦੇ ਵਿੱਚ ਪੇਪਰਾਂ ਦਾ ਤੁਹਾਨੂੰ ਕਨਫਰਮੇਸ਼ਨ ਹੋਊਗੀ ਕਿ ਪੇਪਰ ਜਿਹੜੇ ਉਹ ਤੁਹਾਡੇ ਭਰੇ ਜਾ ਚੁੱਕੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜਸਪ੍ਰੀਤ ਸਿੰਘ ਵੱਲੋਂ, ਕਹਿੰਦੇ ਮੈਂ ਇੱਕ ਗੱਲ ਪੁੱਛਣੀ ਸੀ ਕਿ ਐਮਬੈਸੀ ਨੂੰ ਕਹਿੰਦੇ ਈਮੇਲ ਕਰਨੀ ਹੋਵੇ ਤਾਂ ਉਹਨਾਂ ਦੀ ਈਮੇਲ I D ਕੀ ਆ, ਤੇ ਈਮੇਲ ਕਰਨ ਦੇ ਨਾਲ ਕੋਈ ਵੀਜ਼ੇ 'ਤੇ ਅਸਰ ਤਾਂ ਨਹੀਂ ਪੈਂਦਾ? ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਜੇਕਰ ਤੁਹਾਡੇ ਵੀਜ਼ੇ ਨੂੰ ਮਤਲਬ ਕਿ ਤੁਹਾਡਾ ਜਿਹੜੀ ਆ ਫਾਈਲ ਜਮ੍ਹਾਂ ਹੋਈ ਨੂੰ ਕਾਫੀ ਸਮਾਂ ਹੋ ਚੁੱਕਾ ਹੈ, ਪਰ ਹਜੇ ਤੁਹਾਡਾ ਵੀਜ਼ਾ ਨਹੀਂ ਲੱਗਾ, ਤੇ ਤੁਸੀਂ ਮੇਲ ਵੀ ਕਰ ਸਕਦੇ ਜਾਂ ਫਿਰ ਉੱਥੇ ਤੁਸੀਂ ਡਾਇਰੈਕਟ ਵੀ ਐਮਬੈਸੀ ਵਾਲਿਆਂ ਨਾਲ ਜਾ ਕੇ ਗੱਲਬਾਤ ਕਰ ਸਕਦੇ ਆ। ਤੇ ਆਪਾਂ ਜਿਹੜੀ ਮੇਲ ਆ ਉਹ ਤੁਹਾਨੂੰ ਸਕਰੀਨ ਦੇ ਉੱਤੇ ਸ਼ੇਅਰ ਕਰ ਦਿੰਦੇ ਹਾਂ, ਉੱਥੇ ਫੁੱਲ ਡਿਟੇਲ ਆ ਕਿੱਥੇ ਐਮਬੈਸੀ ਆ ਤੇ ਕੀ ਉਹਦੀ ਈਮੇਲ ਆ ਤੇ ਕੀ ਨੰਬਰ ਆ ਉਹਨਾਂ ਦਾ, ਆਪਾਂ ਤੁਹਾਡੇ ਨਾਲ ਜਿਹੜਾ ਉਹ ਸ਼ੇਅਰ ਕਰ ਦਿੰਦੇ ਹਾਂ ਸਕਰੀਨ ਦੇ ਉੱਤੇ। ਹਾਂਜੀ, ਤੇ ਇਹ ਸੀਗੀ ਅੱਜ ਦੀ ਆਪਣੀ ਕੁਝ ਮੇਨ ਮੇਨ ਜੀ ਇਨਫੋਰਮੇਸ਼ਨ ਤੇ ਕਾਫੀ ਆਪਣੇ ਵੀਰਾਂ ਭਰਾਵਾਂ ਦੇ ਕਮੈਂਟ ਜਿਨ੍ਹਾਂ ਨੇ ਕੀਤੇ ਸੀਗੇ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈਗਾ ਤਾਂ ਤੁਸੀਂ ਵੀਡੀਓ ਦੇ ਥੱਲੇ ਕਰ ਸਕਦੇ ਆ ਕਮੈਂਟ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦਾ ਵੀ ਜਵਾਬ ਦੇਵਾਂਗੇ। ਤੇ ਵੀਡੀਓ ਨੂੰ ਜੇਕਰ ਵਧੀਆ ਲੱਗਦੀ ਹੁੰਦੀ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਤੁਸੀਂ ਵੀ ਕੋਈ ਸਵਾਲ ਪੁੱਛ ਸਕਦੇ ਆ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ ਜਲਦੀ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ।